ਪੰਜਾਬ ਪੁਲਿਸ ਦੇ ਨਾਲ ਕਥਿਤ ਮੁਕਾਬਲੇ ਦੌਰਾਨ ਫਰਾਰ ਹੋਏ ਹਰਮਿਤ ਸਿੰਘ ਪਠਾਣ ਮਾਜਰਾ ਹੁਣ ਸਾਹਮਣੇ ਨਿਕਲ ਕੇ ਆਗੇ ਨੇ ਉਹਨਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਸਾਰਾ ਇਸ ਘਟਨਾਕਰਮ ਤੇ ਦੇ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਵੱਡਾ ਦਾਵਾ ਕਰਦਾ ਹੋਇਆ ਆਖ ਦਿੱਤਾ ਗਿਆ ਕਿ ਮੇਰਾ ਇਨਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਨਕਾਊਂਟਰ ਕੀਤਾ ਜਾਣਾ ਸੀ ਸਾਰੀ ਘਟਨਾ ਉਹਨਾਂ ਦੇ ਵੱਲੋਂ ਦੱਸ ਦਿੱਤੀ ਗਈ ਹੈ ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਵਿਧਾਇਕ ਹਰਮਿਤ ਸਿੰਘ ਪਠਾਣ ਮਾਜਰਾ ਦੇ ਵੱਲੋਂ ਕੀ ਕੋਜ ਆਖਿਆ ਹੈ ਤੁਸੀਂ ਖੁਦ ਹੀ ਸੁਣ ਲਵੋ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਲਸਰੋਂ ਪੁੱਛਿਆ ਜਰਾ ਗੁਰੂ ਘਰ ਵੱੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਅੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋੜੀ ਚੜਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਾਂ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਇਆਦੇ ਪਾਣੀ ਚ ਚਾਹ ਪਾਣੀ ਚਲ ਜਾ ਉਹਨੇ ਜਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹਨਾਂ ਚਰੂਨ ਨੂੰ ਕੌਕ ਨਹੀਂ ਹੋ ਰਿਹਾ ਚਲ ਗਿਆ ਨਹੀਂ ਕੀਆ ਮੈਂ ਉੱਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲੇ ਵਿੱਚ ਰਹਿਣ ਦਾ ਰਾਹ ਚੰਕਾ ਕਰਨਾ 1 ਐਮਐਨਆ ਰਫੜਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 50 ਪੁਲਸ ਵਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਨੂੰ ਵੀ ਇਹਨੇ ਲੋਕਾਂ ਨੇ ਵਾਕਈ ਭੱਜ ਗਿਆ ਉਹਦਾ ਜਿਹੜਾ ਚਲਾਤਾ ਜਿਵੇਂ ਉਹੀ ਗੱਲ ਉਹੀ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਮੁਖਾਤਾ ਪਿਆ ਤਿੰਨ ਪਿਸਤੌਲ ਫੜੇਗਾ ਤੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਅਸੀਂ ਕੁ ਗੋਲੀ ਚਲਾਈਏ ਅਸੀਂ ਤਾਂ ਆਪਣੇ ਹੱਥੋਂ ਤਾਂ ਹੀ ਹੋਏ ਆ ਕਿਉਂ ਐ ਮੈਂ ਝੂਠ ਬੋਲਦੇ ਹਾਂ ਮੈਂ ਭੜੇ ਸਭ ਤੋਂ ਵੱਧ ਕਦਰ ਕਰਦਾ ਰਿਆ ਪੁਲਸ ਵਾਲਾ ਦੀ ਪਰ ਤੁਸੀਂ ਇਹ ਕੱਟ ਘੱਟ ਯਾਰ ਕਥਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮਾ ਇਹ ਨਹੀਂ ਕੁਝ ਕਹਿਣਾ ਲੋਕਾਂ ਦੇ ਨਾਲ ਤੋਂ ਬਾਜਣਾ ਐਮਐਲਏ ਜਾਗਜੋ ਸੀਐਮ ਨੇ ਧੱਕੜਾ ਨੂੰ ਬੋਲਿਓ ਚੁਕਾ